ਹਾਂਜੀ, ਆ ਮਾਤਾ ਰਜਿੰਦਰ ਕੌਰ ਜੀ, ਮੈਂ ਜਲੰਧਰ ਤੋਂ ਕਰਨੈਲ ਸਿੰਘ ਢਿੱਲੋਂ। ਮੈਂ ਆਪਣੀ ਆਤਮਨਤਨ ਕੰਪਨੀ ਦਾ ਇਹ ਮਾਤਾ ਜੀ ਨੂੰ ਤੇਲ ਦੇ ਕੇ ਗਿਆ ਸੀਗਾ ਸਿਰਫ ਤੇ ਸਿਰਫ 5-6 ਦਿਨ ਪਹਿਲਾਂ, ਤੇ ਇਹ ਮਾਤਾ ਜੀ ਨੂੰ ਬਹੁਤ ਸੂਟ ਬੈਠਾ ਤੇ ਇਹ ਮਾਤਾ ਜੀ ਇਸ ਤੇਲ ਦੇ ਗੁਣ ਆਪ ਦੱਸਣਗੇ। ਹਾਂਜੀ ਮਾਤਾ ਜੀ, ਇਹ ਤੇਲ ਬਾਰੇ ਦੱਸੋ।
ਮੈਨੂੰ ਇਹ ਪਾਉਣ ਦੇ ਨਾਲ ਆਰਾਮ ਬਿਲਕੁਲ ਆ ਗਿਆ। ਮੇਰੇ ਐਸਿਡ ਜ਼ਿਆਦਾ ਬਣਦੀ ਸੀਗੀ, ਹੁਣ ਮੈਂ ਬਿਲਕੁਲ ਕੋਈ ਦਵਾਈ ਨਹੀਂ ਖਾਂਦੀ, ਇਹੋ ਹੀ ਤੇਲ ਪਾਉਂਦੀ ਹਾਂ। ਉਸ ਤੋਂ ਬਾਅਦ ਮੈਂ ਰੋਟੀ ਵੀ ਖਾਣ ਲੱਗ ਪਈ ਰੱਜ ਕੇ, ਭੁੱਖ ਨਹੀਂ ਸੀ ਲੱਗਦੀ, ਹੁਣ ਭੁੱਖ ਵੀ ਲੱਗਦੀ ਹੈ। ਬਾਕੀ ਮੈਨੂੰ ਇੱਦਾਂ ਆਪਣਾ ਸਰੀਰ ਲੱਗਦਾ ਜਿੱਦਾਂ ਹਲਕਾ ਹਲਕਾ ਹੁੰਦਾ ਹੈ, ਤਾਂ ਮੈਂ ਤੁਰਨੇ ਨੂੰ ਵੀ ਲੱਗਦੀ ਹਾਂ ਕਿ ਮੈਂ ਤੁਰਾਂਗੀ ਹੁਣ। ਹੁਣ ਤੁਹਾਡੀ ਮਿਹਰਬਾਨੀ ਦੇ ਨਾਲ ਮੈਨੂੰ ਤੁਸੀਂ ਤੋਰੋਗੇ। ਬਾਕੀ ਸਭ ਕੁਝ ਠੀਕ ਆ ਮੈਂ।
ਮਾਤਾ ਜੀ, ਜਿਹੜੀ ਜਲਨ ਹੁੰਦੀ ਸੀ ਤੁਹਾਨੂੰ, ਖੱਟੇ ਡਕਾਰ ਆਉਂਦੇ ਸੀਗੇ ਜਾਂ ਕੋਈ ਗੈਸ ਬਣਦੀ ਸੀ, ਉਹ?
ਉਹ ਬਿਲਕੁਲ ਠੀਕ ਆ ਹੁਣ।
ਕੋਈ ਅੰਗਰੇਜ਼ੀ ਦਵਾਈ ਹੁਣ ਲੈਂਦੇ ਆ ਉਸ ਤੋਂ ਬਾਅਦ?
ਹਾਂ, ਉੱਦਾਂ ਮੈਂ ਦਵਾਈ ਦਰਦ ਦੀਆਂ ਲੈਂਦੀ ਹਾਂ ਅਤੇ ਜਿਹੜੀ ਮੇਰੇ ਕੋਲ ਗੋਲੀਆਂ ਪਈਆਂ ਆ ਜੋੜਾਂ ਦੀਆਂ, ਉਹ ਮੈਂ ਖਾਂਦੀ ਹਾਂ।
ਤੇ ਇਹਦੇ ਨਾਲ ਗੈਸ, ਜਲਨ, ਖੱਟੇ ਡਕਾਰ ਉਹ ਠੀਕ ਹੋ ਗਏ?
ਬਿਲਕੁਲ ਠੀਕ ਹੋ ਗਏ।
ਹੁਣ ਕੋਈ ਐਸਿਡ ਦੀ ਕੋਈ ਦਵਾਈ ਤਾਂ ਨਹੀਂ ਲੈਂਦੇ?
ਕੋਈ ਨਹੀਂ ਲੈਂਦੀ ਮੈਂ।
ਇਹ ਤੇਲ ਨੇ ਤੁਹਾਨੂੰ ਪੂਰਾ ਬੈਨੀਫਿਟ ਦੇ ਦਿੱਤਾ?
ਹਾਂਜੀ, ਬਿਲਕੁਲ ਠੀਕ ਦਿੱਤਾ।
ਸ਼ੁਕਰੀਆ, ਮਿਹਰਬਾਨੀ ਮਾਤਾ ਜੀ।